Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ ਬੜੀ ਅਹਿਮ ਗੱਲਬਾਤ ਮੈਂ ਤੁਹਾਡੇ ਨਾਲ ਕਰਨ ਜਾ ਰਿਹਾ ਔਰ ਮਹਿਮਾਨ ਬੜੇ ਖਾਸ ਨੇ। ਸਰਦਾਰ ਪਾਲ ਸਿੰਘ ਪੁਰੇਵਾਲ ਦੀਆਂ ਕਾਨਫਰੰਸਾਂ ਜਿਨ੍ਹਾਂ ਨੇ ਦੇਖੀਆਂ ਨੇ, ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਆ, ਜਿਨ੍ਹਾਂ ਨੇ ਉਹਨਾਂ ਨੂੰ ਪੜ੍ਹਿਆ, ਬੜੇ ਧਿਆਨ ਨਾਲ ਵਾਚਿਆ, ਉਹ ਇੱਕ ਇਹੋ ਜਿਹੀ ਰੂਹ ਸਨ ਜਿਨ੍ਹਾਂ ਦੀ ਸਾਰੀ ਜ਼ਿੰਦਗੀ ਇਸ ਗੱਲੋਂ ਲੱਗ ਗਈ ਕਿ ਘੱਟੋ ਘੱਟ ਸਿੱਖ ਹਰ ਵਾਰੀ ਪੰਡਤ ਕੋਲ ਜਾਂਦਾ, ਬਾਹਮਣ ਕੋਲ ਜਾਂਦਾ, ਜੋਤਸ਼ੀ ਕੋਲ ਜਾਂਦਾ ਕਿ ਅਸੀਂ ਕੈਲੰਡਰ ਬਣਾਉਣਾ ਹੈ, ਰੱਬ ਦਾ ਹੀ ਵਾਸਤਾ, ਸਾਨੂੰ ਦੱਸ ਦਿਓ ਸਾਡੇ ਬਾਪੂ ਦਾ ਜਨਮ ਦਿਨ ਕਦੋਂ ਸੀ। ਤੇ ਬਾਹਮਣ ਫਿਰ ਖੋਲ੍ਹਦਾ ਜੰਤਰੀਆਂ, ਕਦੇ ਕੁਰਾਲੀ ਵਾਲਾ, ਕਦੇ ਮੋਰਿੰਡੇ ਵਾਲਾ, ਇੱਕ ਹੋਰ ਕਈ ਬੈਠੇ ਨੇ ਖਾਲਸਾ ਹੀਰਾ ਜੰਤਰੀ ਦੇ ਮਾਲਕ ਨੇ ਜਿਹੜੇ, ਉਹ ਫਿਰ ਪੰਡਤ ਜੀ ਤੋਂ ਪੁੱਛ ਕੇ ਅਕਾਲ ਤਖਤ ਦੇ ਜਥੇਦਾਰ ਦੇ ਥਰੂ ਹੁਕਮ ਕਰਵਾ ਕੇ ਕੈਲੰਡਰ ਜਾਰੀ ਕਰਦੇ ਆ। ਸਰਦਾਰ ਪਾਲ ਸਿੰਘ ਪੁਰੇਵਾਲ ਨੇ ਸਿੱਖ ਵਿਦਵਾਨ ਜਿਹੜੇ ਦੁਨੀਆ ਭਰ ਦੇ ਸਨ ਉਹਨਾਂ ਨੂੰ ਇਕੱਠੇ ਕਰਕੇ ਕਈ ਵਰੇ ਮਿਹਨਤ ਕਰਕੇ ਮੂਲ ਨਾਨਕਸ਼ਾਹੀ ਕੈਲੰਡਰ 2003 ਦੇ ਵਿੱਚ ਲਾਗੂ ਕਰਵਾਇਆ। ਸ਼੍ਰੋਮਣੀ ਕਮੇਟੀ ਮੰਨ ਗਈ, ਅਕਾਲ ਤਖਤ ਮੰਨ ਗਿਆ, ਸ਼੍ਰੋਮਣੀ ਅਕਾਲੀ ਦਲ ਮੰਨ ਗਿਆ, ਜਥੇਬੰਦੀਆਂ ਮੰਨ ਗਈਆਂ, ਪਰ ਜਿਹੜਾ ਕੁੰਭ ਦੇ ਮੇਲੇ ਤੇ ਇਸ਼ਨਾਨ ਕਰਨ ਵਾਲਾ ਸਾਧ ਸੀ ਉਹ ਨਹੀਂ ਮੰਨਿਆ। ਕਹਿੰਦਾ ਵੀ ਨਹੀਂ, ਮੈਨੂੰ ਨਾਗਪੁਰ ਵਾਲਿਆਂ ਨੇ ਕਿਹਾ ਕਿ ਤੂੰ ਇਹ ਕੈਲੰਡਰ ਨਹੀਂ ਲਾਗੂ ਹੋਣ ਦੇਣਾ। ਇਹ ਮੰਨਿਆ ਨਾ। ਬਾਅਦ ਚ ਧਰਮਰਾਜ ਕੋਲ ਇਸ ਵੇਲੇ ਮੁੱਦਾ ਪਾਇਆ ਹੋਇਆ ਮੱਕੜ ਹੈ ਜਿਹੜਾ, ਉਹ ਤੇ ਕੁੰਭ ਦੇ ਮੇਲੇ 'ਚ ਇਸ਼ਨਾਨ ਕਰਨ ਵਾਲਾ ਸਾਧ ਸੰਤ ਹਰਨਾਮ ਸਿੰਘ ਜੀ ਖਾਲਸਾ ਪੂਰਨ ਬ੍ਰਹਮ ਗਿਆਨੀ, ਇਹਨਾਂ ਦੋਨਾਂ ਦੇ ਨਾਮ ਦੇ ਉੱਤੇ ਕਮੇਟੀ ਬਣੀ ਜਿਹਨੂੰ ਧਮੱਕੜ ਕਮੇਟੀ ਕਹਿੰਦੇ ਆ।
ਪਤਾ ਨਹੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਕੋਈ ਸਿੱਖ ਸੋਚ ਵਾਲਾ ਸ਼ਖਸ ਅਜੇ ਤੱਕ ਆਇਆ ਨਹੀਂ, ਜਾਂ ਫਿਰ ਉਹਨਾਂ ਦਾ ਵਿਸ਼ਵਾਸ ਗੁਰੂ ਗ੍ਰੰਥ ਤੋਂ ਟੁੱਟ ਕੇ, ਸਿੱਖ ਵਿਦਵਾਨਾਂ ਟੁੱਟ ਕੇ ਪੰਡਿਤ ਨਾਲ ਜ਼ਿਆਦਾ ਜੁੜਿਆ ਹੈ। ਇਸ ਸੰਬੰਧੀ ਅੱਜ ਕੱਲ੍ਹ ਮੈਂ ਥੋੜ੍ਹਾ ਜਿਹਾ ਪਹਿਲਾਂ ਭੂਮਿਕਾ ਤਾਂ ਬੰਨ੍ਹ ਰਿਹਾ ਕਿਉਂਕਿ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਦਿੱਲੀ ਕਮੇਟੀ ਦੀ ਬਲੀ ਦੇਣੀ ਪਈ ਸੀ। ਮੈਂ ਬਲੀ ਸ਼ਬਦ ਵਰਤਿਆ, ਬਲੀ ਇਸ ਕਰਕੇ ਦੇਣੀ ਪਈ ਸੀ ਕਿਉਂਕਿ ਉਹ ਮੂਲ ਨਾਨਕਸ਼ਾਹੀ ਕੈਲੰਡਰ ਮੁਤਾਬਕ ਤਿਉਹਾਰ ਮਨਾਉਣ ਲੱਗ ਪਿਆ। ਦਿੱਲੀ ਵਾਲੇ ਕਹਿੰਦੇ ਤੇ ਉੱਪਰ ਨਾਗਪੁਰ ਵਾਲੇ ਕਹਿੰਦੇ ਤੇਰੀ ਹਿੰਮਤ ਕਿਵੇਂ, ਸਾਡੇ ਪੰਡਤਾਂ ਦਾ ਬਣਾਇਆ ਹੋਇਆ ਕੈਲੰਡਰ ਤੂੰ ਕੈਂਸਲ ਕਰਕੇ ਦਿੱਲੀ ਵਾਲੇ ਆ ਜਿਹੜਾ ਬੈਠਾ ਐਡਮਿੰਟਨ ਦੇ ਵਿੱਚ ਵਿਦਵਾਨ ਹੈ ਉਹਦੀ ਗੱਲ ਮੰਨਦਾ ਹੈ। ਉਹ ਤਾਂ ਸਰੀਰਕ ਤੌਰ ਤੇ ਚਲੇ ਗਏ, ਪਰ ਉਹਨਾਂ ਵੱਲੋਂ ਪਾਏ ਹੋਏ ਪੂਰਨਿਆਂ ਦੇ ਉੱਤੇ ਹੂਬਹੂ ਕੰਮ ਕਰ ਰਹੀ ਦੁਨੀਆ ਦੀ ਇੱਕ ਮਹਾਨ ਸ਼ਖਸੀਅਤ, ਜਿਨ੍ਹਾਂ ਤੇ ਮੈਨੂੰ ਬੜਾ ਮਾਣ ਹੈ, ਮੈਂ ਬੜਾ ਸੰਗ ਕੀਤਾ ਉਹਨਾਂ ਦਾ, ਸਰਦਾਰ ਸਰਬਜੀਤ ਸਿੰਘ ਸੈਕਰਾਮੈਂਟੋ। ਲਗਾਤਾਰ ਲੱਗੇ ਪਏ ਨੇ ਦਿਨ ਰਾਤ, ਸਰੀਰ ਅਲਾਉ ਕਰੇ ਨਾ ਕਰੇ ਪਰ ਉਹ ਦਿਨ ਰਾਤ ਲੱਗੇ ਹੋਏ ਨੇ ਚਿੱਠੀਆਂ ਲਿਖਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਆਓ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦੇ ਕਹੇ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਉੱਤੇ ਕੋਈ ਅਸਰ ਹੋਇਆ ਜਾਂ ਨਹੀਂ। ਸਰਦਾਰ ਸਰਬਜੀਤ ਸਿੰਘ ਜੀ, Dillan Di Saanjh ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਚਿਰ ਹੋ ਗਿਆ ਸਰਦਾਰ ਸਾਹਿਬ ਚਿੱਠੀਆਂ ਲਿਖਦੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਨੂੰ? ਕਿੰਨੀਆਂ ਕੁ ਚਿੱਠੀਆਂ ਅੱਜ ਤੱਕ ਲਿਖ ਚੁੱਕੇ ਹੋ?
ਜੇ ਆਰੰਭ ਦੀ ਗੱਲ ਕਰੀਏ ਤਾਂ ਅਸੀਂ ਇਹ ਜਦੋਂ ਕਾਲੇ ਅਫਗਾਨੇ ਦਾ ਦੌਰ ਸੀ, ਉਸ ਵੇਲੇ ਜਿਹੜੀਆਂ ਕਾਲਾ ਅਫਗਾਨਾ ਚਿੱਠੀਆਂ ਲਿਖਦਾ ਸੀ, ਉਹ ਪੜ੍ਹੀਆਂ ਮੈਂ ਸਾਰੀਆਂ, ਤੇ ਉਹਨੂੰ ਪੜ੍ਹ ਕੇ ਫੇਰ ਇਸ ਗੱਲ ਦੀ ਸਾਨੂੰ ਸਮਝ ਆਈ ਆ ਵੀ ਜੇ ਕਿਸੇ ਜ਼ਿੰਮੇਵਾਰ ਸੰਸਥਾ ਨੂੰ ਸਵਾਲ ਪੁੱਛਣਾ ਆ ਤੇ ਕਿਹੜਾ ਤਰੀਕਾ ਵਰਤਣਾ ਚਾਹੀਦਾ ਆ, ਕਿੰਨਾ ਸਪਸ਼ਟ ਹੋਣਾ ਚਾਹੀਦਾ। ਉਹਦੀਆਂ ਚਿੱਠੀਆਂ ਪੜ੍ਹ ਕੇ ਤੇ ਫੇਰ ਅਸੀਂ ਲਿਖਣਾ ਸਿੱਖਿਆ। ਤੇ ਮੈਂ ਤਕਰੀਬਨ ਪਿਛਲੇ 20-22 ਸਾਲ ਤੋਂ ਸ਼੍ਰੋਮਣੀ ਕਮੇਟੀ ਨੂੰ ਸਮੇਂ-ਸਮੇਂ ਦੇ ਉੱਤੇ ਚਿੱਠੀ ਜਿਹੜੀ ਆ ਉਹ ਮੈਂ ਪਾਉਣਾ ਰਹਿੰਦਾ ਆ। ਪਰ ਜਿੱਦਾਂ ਕਹਿੰਦੇ ਹੁੰਦੇ ਵੀ 12 ਸਾਲੀ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇ ਮੇਰੀ ਤਕਰੀਬਨ 20 ਕੁ ਸਾਲੀ ਸੁਣੀ ਗਈ ਸੀ। ਇੱਕ ਪੱਤਰ ਦਾ ਮੈਨੂੰ ਉਹਨਾਂ ਨੇ ਜਵਾਬ ਦਿੱਤਾ ਲਿਖਤੀ ਤੌਰ ਦੇ ਵਿੱਚ। ਉਹ ਕੈਲੰਡਰ ਨਾਲ ਸੰਬੰਧਿਤ ਸੀਗੀ ਤੇ ਸ਼ਾਇਦ ਉਹ ਪਹਿਲਾ ਤੇ ਆਖਰੀ ਪੱਤਰ ਸੀਗਾ, ਕੋਈ ਹੋਰ ਸੰਭਾਵਨਾ ਨਹੀਂ ਹੈ ਵੀ ਉਹ ਉੱਥੋਂ ਕੋਈ ਜਵਾਬ ਆ ਜਾਊਗਾ ਜੀ।
ਤੁਸੀਂ ਸ਼੍ਰੋਮਣੀ ਕਮੇਟੀ ਦੇ, ਇੱਕ ਮਿੰਟ, ਮੇਰੇ ਕੋਲ ਇੱਕ ਪੱਤਰ ਲੱਭਾ ਹੈ 14/9/2022 ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੈਟਰ ਹੈੱਡ ਦੇ ਉੱਤੇ। ਕਿਤੇ ਐਸ ਪੱਤਰ ਦੀ ਗੱਲ ਤਾਂ ਨਹੀਂ ਕਰਦੇ? ਮੈਂ ਤੁਹਾਨੂੰ ਦਿਖਾਉਣ ਦਾ ਯਤਨ ਕਰਦਾ ਹਾਂ। ਪੱਤਰ ਨੰਬਰ ਹੈਗਾ 38930, 38930। ਦਿਖਾਉਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 14/9/2022 ਦਾ ਪੱਤਰ ਹੈ ਧਰਮ ਪ੍ਰਚਾਰ ਕਮੇਟੀ ਵੱਲੋਂ। ਇਸ ਪੱਤਰ ਦੀ ਗੱਲ ਕਰਦੇ ਹੋ ਪਰਮਜੀਤ ਸਿੰਘ ਉਹਨਾਂ ਨੇ ਜਿਹੜਾ ਲਿਖਿਆ?
ਹਾਂਜੀ, ਇਹ ਮੈਨੂੰ ਪਹਿਲਾ ਤੇ ਮੇਰੇ ਖਿਆਲ ਚ ਆਖਰੀ ਲਿਖਤੀ ਜਵਾਬ ਜਿਹੜਾ ਉੱਥੋਂ ਆਇਆ ਸੀਗਾ, ਇਹ ਜਾਣੀ ਮੈਂ ਸਾਂਭ ਕੇ ਰੱਖਿਆ ਆ ਵੀ ਇਹ।
ਓਕੇ।
ਅੱਛਾ, ਇਹਦੇ ਵਿੱਚ ਇੱਕ ਜਿਹੜੀ ਮੇਨ ਗੱਲ ਹੈਗੀ ਆ, ਜਿਹੜੀ ਤੁਸੀਂ ਹੁਣ ਗੱਲ ਕੈਲੰਡਰ ਦੀ ਕੀਤੀ ਆ, ਤੇ ਇੱਥੋਂ ਹੀ ਸ਼ੁਰੂ ਕਰ ਲੈਂਦੇ ਆਪਾਂ
ਜੀ।
ਇਹਦੇ ਵਿੱਚ ਉਹਨਾਂ ਨੇ ਇਹ ਹੁਣ ਪਤਾ ਨਹੀਂ ਕਿਹੜਾ ਆਕਿਆ ਹੋਊਗਾ ਵੀ ਜਿਹਨੇ ਇਹ ਵੀ ਇਹ ਤਾਂ ਹਟਦਾ ਹੀ ਨਹੀਂ, ਤਾਂ ਜਵਾਬ ਦੇ ਦਿੱਤਾ ਤੇ ਪੂਰਾ ਉਹ ਬੰਦੇ ਨੇ ਸੱਚ ਲਿਖਿਆ ਆ ਇਸ ਚਿੱਠੀ ਦੇ ਵਿੱਚ। ਕਹਿੰਦਾ ਅਸੀਂ ਤਿੰਨ ਕੈਲੰਡਰ ਵਰਤਦੇ ਆ,
ਅੱਛਾ,
ਕੁਝ ਦਿਹਾੜੇ ਬਦੀ ਸੁਦੀ ਦੇ ਮੁਤਾਬਕ, ਕੁਝ ਦਿਹਾੜੇ ਪ੍ਰਵਿਸ਼ਟਿਆਂ ਦੇ ਮੁਤਾਬਕ ਤੇ ਕੁਝ ਦਿਹਾੜੇ ਅੰਗਰੇਜ਼ੀ ਤਰੀਕਾਂ ਦੇ ਮੁਤਾਬਕ।
ਓਕੇ।
ਇਹ ਹੁਣ ਮੇਰੇ ਖਿਆਲ ਚ ਸਰੋਤਿਆਂ ਤੋਂ ਇੱਥੇ ਪੜ੍ਹ ਨਹੀਂ ਹੋਣਾ, ਪਰ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਇਹ ਗੱਲ ਲਿਖ ਦਿੱਤੀ ਆ। ਤੇ ਸਾਡਾ ਸਵਾਲ ਇੱਕੋ ਹੀ ਆ ਵੀ ਜਦੋਂ ਤੁਸੀਂ ਕੈਲੰਡਰ ਛਾਪਦੇ ਆ, ਜਿਹੜਾ ਤੁਸੀਂ ਆਪਣਾ ਛਾਪਦੇ ਆ, ਵੀ ਉਹਦੇ ਮੁਤਾਬਕ ਸਾਰੇ ਦਿਹਾੜੇ ਕਿਉਂ ਨਹੀਂ ਮਨਾਏ ਜਾ ਸਕਦੇ? ਇੰਨਾ ਹੀ ਸਵਾਲ ਹੈ ਜੀ। ਪਰ ਐਤਕੀ ਇਹਨਾਂ ਨੇ ਸ਼ਾਇਦ ਬਹੁਤੇ ਤੁਹਾਡੇ ਦਰਸ਼ਕ ਤਾਂ ਸਾਰੇ ਹੀ ਦੁਨੀਆ ਭਰ ਚ ਸੂਝਵਾਨ ਹੈਗੇ ਆ, ਪਰ ਜਿਨ੍ਹਾਂ ਨੂੰ ਨਹੀਂ ਪਤਾ ਇਸ ਗੱਲ ਦਾ ਜਾਂ ਉਹ ਬਾਕੀ ਸੰਗਤਾਂ ਤੋਂ ਛੁਪਾਉਣੀਆਂ ਚਾਹੁੰਦੇ ਇਦਾਂ ਦੀਆਂ ਗੱਲਾਂ, ਉਹਨਾਂ ਦੀ ਜਾਣਕਾਰੀ ਲਈ ਬੇਨਤੀ ਆ ਵੀ ਬਿਨਾਂ ਕਿਸੇ ਲਿਖਤ ਪੜ੍ਹਤ ਦੇ, ਬਿਨਾਂ ਕਿਸੇ ਨੂੰ ਦੱਸੇ ਪੁੱਛੇ, ਇਹਨਾਂ ਨੇ ਐਤਕੀ ਜਿਹੜਾ ਕੈਲੰਡਰ ਛਾਪਿਆ ਆ ਉਹ ਪੂਰਾ ਹੀ ਚੰਦਰ ਸੂਰਜੀ ਬਿਕਰਮੀ ਦ੍ਰਿਗਣ ਸਿਧਾਂਤ ਦੇ ਮੁਤਾਬਕ ਛਾਪਿਆ ਆ। ਉਹਦੇ ਵਿੱਚ ਬਦੀ ਸੁਦੀਆਂ ਸਾਰੀਆਂ ਹੀ ਦਿੱਤੀਆਂ ਗਈਆਂ ਔਰ sgpc.net ਤੋਂ ਡਾਊਨਲੋਡ ਕਰਕੇ ਦੇਖ ਲਓ ਜਿਨ੍ਹਾਂ ਨੂੰ ਚਾਹੀਦਾ ਆ, ਜਾਂ ਮੇਰੇ ਨਾਲ ਸੰਪਰਕ ਕਰ ਲੈਣ, ਮੈਂ ਭੇਜ ਦਿੰਦਾ।
ਔਰ ਉਹਨੂੰ ਤੁਸੀਂ ਥੋੜਾ ਜਿਹਾ ਪੜ੍ਹਨਾ ਵੀ ਸਿੱਖ ਲੈਣਾ ਨਾ ਆਮ ਬੰਦੇ ਵੀ ਇਹ ਕਹਾਣੀ ਕੀ ਆ ਉਹ ਕੈਲੰਡਰ ਦੇ ਵਿੱਚ, ਤਾਂ ਵੀ ਉਹਨਾਂ ਦੇ ਦਿਮਾਗ 'ਚ ਸਵਾਲ ਪੈਦਾ ਹੋ ਜਾਣਾ। ਜਦ ਚੰਦ ਦੀਆਂ ਇੱਕ ਦਿਨ ਦੇ ਵਿੱਚ ਦੋ ਦੋ ਤਰੀਕਾਂ ਲੰਘ ਜਾਂਦੀਆਂ ਤੇ ਦੋ ਦਿਨਾਂ ਦੇ ਵਿੱਚ ਇੱਕੋ ਤਰੀਕ ਹੁੰਦੀ ਆ, ਫਿਰ ਵੀ ਆਮ ਸੰਗਤ ਦੇ ਦਿਮਾਗ 'ਚ ਸਵਾਲ ਪੈਦਾ ਹੋ ਸਕਦਾ ਆ। ਪਰ ਸਮੱਸਿਆ ਇਹ ਆ ਵੀ ਅਸੀਂ ਜਾਂ ਤਾਂ ਇੱਕ ਪਾਸੜ ਹੀ ਚੱਲਦੇ ਆ ਬਈ ਜਾਂ ਤਾਂ ਕਾਮਰੇਡ ਕਹਿ ਕੇ ਤਾਂ ਖਹਿੜਾ ਛਡਾ ਲੈਂਦੇ ਆ ਸਾਡੇ ਵਰਗਿਆਂ ਤੋਂ, ਤੇ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਜਿਹੜਾ ਕਰੂ ਜੀ ਆਪੇ ਹੀ ਭਰੂ। ਆਪਣੀ ਕੋਈ ਵੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ ਹੈਗਾ। ਸਮੱਸਿਆ ਇੱਥੇ ਖੜੀ ਆ ਕੇ।
ਇਹਦੇ ਵਿੱਚ ਸਰਦਾਰ ਸਰਬਜੀਤ ਸਿੰਘ ਜੀ, ਦਿਮਾਗੀ ਤੌਰ ਤੇ ਉੱਥੇ ਵਿਅਕਤੀ ਕਮਜ਼ੋਰ ਨੇ ਜਾਂ ਫਿਰ ਪ੍ਰੈਸ਼ਰ ਪਿੱਛੋਂ ਨਾਗਪੁਰ ਦਾ ਇੰਨਾ ਜ਼ਿਆਦਾ ਹੈ ਕਿ ਤੁਹਾਡੀ ਸੋਚਣ ਸ਼ਕਤੀ ਬੰਦ ਹੈ, ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਸੋਚ ਸਕਦੇ। ਜੇ ਅਸੀਂ ਕਹਾਂਗੇ 95 ਲੱਖ ਲਾਉਣਾ ਤੇ 95 ਲੱਖ ਤੁਹਾਨੂੰ ਲਾਉਣਾ ਪੈਣਾ। ਜੇ ਅਸੀਂ ਕਹਾਂਗੇ ਕਿ ਪੋਹ ਸੁਦੀ ਸੱਤਵੀਂ ਭਾਵੇਂ ਸਾਲ 'ਚ ਦੋ ਵਾਰੀ ਆਵੇ ਤੇ ਦੋ ਵਾਰੀ ਮਨਾਉਣਾ ਹੈ, ਜੇ ਪੋਹ ਸੁਦੀ ਸੱਤਵੀਂ ਇੱਕ ਵਾਰੀ ਨਹੀਂ ਆਉਂਦੀ ਤੇ ਨਹੀਂ ਮਨਾਉਣਾ। ਇਹਦਾ ਕਾਰਨ ਕੀ ਹੈ ਪਿੱਛੇ? ਕੀ ਵਿਦਵਾਨ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਨਹੀਂ, ਜਾਂ ਕੋਈ ਤਾਕਤ ਹੈ ਜਿਹੜੀ ਉਹਨਾਂ ਨਹੀਂ ਚਾਹੁੰਦੀ ਕਿ ਸਿੱਖਾਂ ਦਾ ਅਲੱਗ ਕੈਲੰਡਰ ਆਪਣਾ ਬਣੇ?
ਇਹ ਇਕੱਲੇ ਕੈਲੰਡਰ ਦੀ ਨਹੀਂ ਗੱਲ ਹੈਗੀ। ਮੈਨੂੰ ਜਿੰਨਾ ਕੁ ਤਜਰਬਾ ਹੈਗਾ, ਮੈਂ ਤੁਹਾਡੇ ਉਹਦੇ ਆਧਾਰ ਤੇ ਤੁਹਾਡੇ ਨਾਲ ਮੈਂ ਗੱਲ ਕਰਨ ਲੱਗਾ।
ਹੂੰ
ਬਹੁਤ ਸਾਲ ਹੋ ਗਏ, ਅਵਤਾਰ ਸਿੰਘ ਮੱਕੜ ਹੁਣੀ ਇੱਕ ਆਪਣੇ ਮੌਂਟਰੀਆਲ ਤੋਂ ਰੇਡੀਓ ਚੱਲਦਾ ਆ, ਤੇ ਉਸ ਰੇਡੀਓ ਤੇ ਆਏ ਤੇ ਉੱਥੇ ਉਹਨਾਂ ਨੂੰ ਮੈਂ ਬੇਨਤੀ ਕੀਤੀ ਬਈ ਸ਼੍ਰੋਮਣੀ ਕਮੇਟੀ ਕਿਸੇ ਦੇ ਸਵਾਲ ਦਾ ਜਵਾਬ ਕਿਉਂ ਨਹੀਂ ਦਿੰਦੀ?
ਹੂੰ
ਤੇ ਉਹਨਾਂ ਦਾ ਝਟਕੀ ਫਟਕੀ ਜਵਾਬ ਆਇਆ, ਅੱਜ ਤੋਂ ਬਾਅਦ ਤੁਹਾਡੀਆਂ ਚਿੱਠੀਆਂ ਦੇ ਜਵਾਬ ਮੈਂ ਦਿਆ ਕਰੂੰਗਾ। ਇਦੂੰ ਵੱਡਾ ਕੋਈ ਝੂਠ ਬੋਲ ਸਕਦਾ?
ਹੂੰ
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਵੀ ਅੱਜ ਤੋਂ ਬਾਅਦ ਤੁਹਾਡੀਆਂ ਚਿੱਠੀਆਂ ਦੇ ਜਵਾਬ ਮੈਂ ਦਿਆ ਕਰੂੰਗਾ। ਇਹ ਸੰਭਵ ਹੈ ਇਹ ਗੱਲ? ਉਹਨਾਂ ਨੂੰ ਮੈਂ ਹਵਾਲਾ ਦਿੱਤਾ ਸੀ, ਆ ਮੇਰੇ ਕੋਲ ਇੱਕ ਕਿਤਾਬ ਹੈ ਪੰਥਕ ਮਤੇ, ਇਹਦਾ ਡਾਕਟਰ ਕਿਰਪਾਲ ਸਿੰਘ ਹੋਣੀ ਤੇ ਡਾਕਟਰ ਮਾਨ ਸਿੰਘ ਨਿਰੰਕਾਰੀ ਆ ਜਿਹੜੇ, ਉਹਨਾਂ ਨੇ ਇਹ
ਲਿਖੀ ਹੋਈ ਆ, ਬਿਲਕੁਲ ਜੀ।
ਐਡਿਟ ਕੀਤੀ ਹੋਈ ਆ, ਛਾਪੀ ਆ। ਇਹਦੇ ਵਿੱਚ 1925 ਤੋਂ ਲੈ ਕੇ
ਜੀ
ਤੇ ਕਾਫੀ ਸਾਲਾਂ ਦੇ ਜਿਹੜੇ ਧਰਮ ਬਾਹਰੋਂ ਚਿੱਠੀਆਂ ਜਾਂਦੀਆਂ ਸੀ, ਉੱਥੇ ਧਰਮ ਪ੍ਰਚਾਰ ਕਮੇਟੀ ਦੇ ਵਿਦਵਾਨ ਬਹਿੰਦੇ ਸੀ, ਜਿਨ੍ਹਾਂ 'ਚ ਭਾਈ ਕਾਹਨ ਸਿੰਘ ਨਾਭਾ, ਤੇਜਾ ਸਿੰਘ ਹੋਣੀ, ਪ੍ਰੋਫੈਸਰ ਭਾਈ ਜੋਧ ਸਿੰਘ ਹੋਣੀ, ਉਸ ਵੇਲੇ ਦੇ ਜਿਹੜੇ ਵਿਦਵਾਨ ਸੀ ਉਹ ਫੈਸਲਾ ਕਰਦੇ ਸੀ ਵੀ ਇਸ ਤੇ ਫਿਰ ਡਾਕ ਰਾਹੀਂ ਫਿਰ ਚਿੱਠੀ ਲਿਖ ਕੇ ਪਾਉਂਦੇ ਹੁੰਦੇ ਸੀਗੇ। ਕਿਤੇ ਇਹ ਸਮਾਂ ਸੀਗਾ ਸ਼੍ਰੋਮਣੀ ਕਮੇਟੀ ਦੇ ਉੱਤੋਂ ਹਰ ਬਾਹਰੋਂ ਗਈ, ਬਾਹਰੋਂ ਅੰਦਰੋਂ ਕਿਤੇ ਵੀ ਗਈ ਚਿੱਠੀ ਦਾ ਜਵਾਬ ਮਿਲਦਾ ਸੀ। ਆਹ ਕਿਤਾਬ ਆ ਉਹ।
ਆਹ ਕਿਤਾਬ ਥੋੜ੍ਹੀ ਜਿਹੀ ਹੋਰ ਇੱਧਰ ਘੁਮਾਏ। ਹਾਂਜੀ, ਦੂਸਰੇ ਪਾਸੇ ਜੀ, ਦੂਸਰੇ ਪਾਸੇ। ਹਾਂਜੀ, ਪੰਥਕ ਮਤੇ, ਹਾਂਜੀ ਬਿਲਕੁਲ ਜੀ।
ਹਾਂਜੀ, ਤੇ ਇਹਦੇ ਵਿੱਚ ਬਹੁਤ ਸਾਨੂੰ ਅਹਿਮ ਜਾਣਕਾਰੀ ਮਿਲਦੀ ਆ ਉਸ ਵੇਲੇ ਦੇ ਵਿਦਵਾਨਾਂ ਦੀ, ਔਰ ਖਾਸ ਤੌਰ ਦੇ ਉੱਤੇ ਬੀੜਾਂ ਬਾਹਰ ਭੇਜਣ ਬਾਰੇ, ਤੇ ਕੁਰਸੀਆਂ ਬਾਰੇ ਜਿਹੜੀ ਸਟਾਕਟਨ ਤੋਂ ਚਿੱਠੀ ਜਾਂਦੀ ਹੈ, ਉਹਦੇ ਬਾਰੇ ਵੀ ਇਹਦੇ ਵਿੱਚ ਬਹੁਤ ਅਹਿਮ ਅਹਿਮ ਜਾਣਕਾਰੀ ਹੈ
ਜੀ।
ਤੇ ਹੁਣ ਜਿਹੜੀ ਮੈਂ ਜਿਹੜੇ ਨਤੀਜੇ ਤੇ ਪਹੁੰਚਾ ਆ, ਉਹ ਜਿਹੜੀ ਸਾਡੀ ਮੁੱਖ ਸਮੱਸਿਆ ਆ ਬਈ ਸਾਡੇ ਵਿੱਚ ਪੜ੍ਹਨ ਕਿਤਾਬ ਕਲਚਰ ਅਸੀਂ ਪੈਦਾ ਨਹੀਂ ਕਰ ਸਕੇ। ਜੋ ਸੁਣਿਆ ਸੁਣਾਇਆ ਉਹੀ ਸਾਡੇ ਲਈ ਧਰਮ ਆ, ਤੇ ਜੇ ਕਿਸੇ ਨੇ ਦੋ ਕਿਤਾਬਾਂ ਚਾਰ ਕਿਸੇ ਨੇ ਪੜ੍ਹ ਲਈਆਂ ਤੇ ਉਹਦੇ ਮਨ 'ਚ ਫਿਰ ਸਵਾਲ ਪੈਦਾ ਹੋ ਜਾਂਦੇ ਆ, ਤੇ ਉਹ ਤੋਂ ਫਿਰ ਸਾਰੇ ਕੰਨੀ ਕਤਰਾਉਂਦੇ ਆ। ਮੇਰੇ ਕੋਲੇ ਘੱਟ ਤੋਂ ਘੱਟ ਮੈਂ ਤੁਹਾਨੂੰ 20 ਉਦਾਹਰਨਾਂ ਦੇ ਸਕਦਾ ਆ ਵੀ ਜਿਹੜਾ ਤੁਸੀਂ ਸੋਚੋਗੇ ਵੀ ਇਹਨਾਂ ਦਾ ਜਵਾਬ ਜਾਂ ਹੱਲ ਨਾ ਸ਼੍ਰੋਮਣੀ ਕਮੇਟੀ ਦੇਵੇ, ਨਾ ਧਰਮ ਪ੍ਰਚਾਰ ਕਮੇਟੀ ਦੇਵੇ। ਔਰ ਇੱਥੋਂ ਤੱਕ ਕਿ ਇੱਕ ਬਹੁਤ ਸਿਧਾਂਤਕ ਸਵਾਲ ਦਾ ਜਵਾਬ ਰਾਗਾਂ ਨਾਲ ਸੰਬੰਧਿਤ ਰਾਗਾਂ ਦੇ ਸਭ ਤੋਂ ਮਹਾਨ ਵਿਦਵਾਨ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿਦਵਾਨ ਨੇ ਵੀ ਨਹੀਂ ਸੀ ਦਿੱਤਾ। ਨਹੀਂ ਜੀ, ਫਿਰ ਉਹ ਤਾਂ ਗੱਲ ਤੁਹਾਡੀ ਵੀ ਠੀਕ ਆ ਜੀ, ਬਾਣੀ ਵੀ ਠੀਕ ਆ ਜੀ, ਕੁਝ ਰਵਾਇਤਾਂ ਵੀ ਹੁੰਦੀਆਂ ਜੀ, ਕੁਝ ਪਰੰਪਰਾਵਾਂ ਵੀ ਹੁੰਦੀਆਂ, ਅਸੀਂ ਵੀ ਰੋਟੀ ਖਾਣੀ ਆ, ਫਿਰ ਮੈਂ ਤਾਂ ਕੋਈ ਗੁਰਦੁਆਰੇ ਵਾਲਾ ਕੀਰਤਨ ਹੀ ਨਹੀਂ ਕਰਨ ਦਊਗਾ। ਲੋ ਦੱਸੋ, ਜਿਹੜੇ ਬੰਦੇ ਨੂੰ ਸਾਰੀ ਉਮਰ ਗੁਰਬਾਣੀ ਦਾ ਕੀਰਤਨ ਕਰਕੇ ਲੋਕਾਂ ਨੂੰ ਸਿਖਾਲ ਕੇ, ਰਾਗ ਸਿਖਾਲ ਕੇ, ਰਿਟਾਇਰ ਹੋ ਕੇ ਦੋ ਟਾਈਮ ਦੇ ਪ੍ਰਸ਼ਾਦੇ ਦਾ ਫਿਕਰ ਪਿਆ ਆ ਵੀ ਮੈਨੂੰ ਜਿਹੜਾ ਬਾਜੇ ਤੇ ਡਾਲਰ ਆਊਗਾ ਉਹਦੇ ਨਾਲ ਖਾਣਾ, ਉਹ ਤੋਂ ਕੀ ਆਸ ਕਰ ਸਕਦੇ ਆ ਤੁਸੀਂ ਇਹਨਾਂ ਵਿਦਵਾਨਾਂ ਤੋਂ? ਆਹ ਆ ਸਾਡੀ ਸਮੱਸਿਆ ਜੀ।
ਓਕੇ, ਮੈਂ ਥੋੜ੍ਹੀਆਂ ਜਿਹੀਆਂ ਯਤਨ ਕਰਦਾ ਤੁਹਾਡੇ ਵੱਲੋਂ ਲਿਖੀਆਂ ਚਿੱਠੀਆਂ 20 ਵਰ੍ਹਿਆਂ ਬਾਅਦ, ਤੁਸੀਂ ਕਿਹਾ ਕਿ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਹੈ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤੇ ਕਈ ਦਰਜਨ ਚਿੱਠੀਆਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਨੂੰ ਲਿਖ ਚੁੱਕੇ ਹੋ। ਇਹਨਾਂ ਚਿੱਠੀਆਂ ਦੇ ਵਿੱਚੋਂ ਮੌਜੂਦਾ ਜਥੇਦਾਰ ਜਿਹੜੇ ਨੇ, ਜਥੇਦਾਰ ਕੁਲਦੀਪ ਸਿੰਘ ਮੇਰੇ ਹਮਨਾਮੀ ਹੈ ਗੜਗੱਜ, ਇਹਨਾਂ ਨੂੰ ਵੀ ਕੋਈ ਚਿੱਠੀ ਲਿਖੀ ਹੈ? ਕਿਉਂਕਿ ਇਹ ਤਾਂ ਬਿਲਕੁਲ ਪਹਿਲੀਆਂ ਇਹਨਾਂ ਦੀਆਂ ਵਿਚਾਰਾਂ ਦੇਖੋ, ਕਥਾਵਾਂ ਦੇਖੋ ਤੇ ਬੜਾ ਇਹ ਸਮਰਥਨ ਕਰਦੇ ਸਨ ਕਿ ਹੁਣ ਵੀ ਉਹਨਾਂ ਦੇ ਸੰਗਲਾਂ ਦੇ ਵਿੱਚ ਜਕੜੇ ਹੋਏ ਨੇ, ਅਜੇ ਵੀ ਕੋਈ ਫੈਸਲਾ ਨਹੀਂ ਲੈ ਸਕਦੇ।
ਨਹੀਂ, ਉੱਥੇ ਜਿਹੜਾ ਫੈਸਲਾ ਐਕਚੁਅਲੀ ਜਿਹੜਾ ਸਿਸਟਮ ਆ ਨਾ, ਜਿਵੇਂ ਹੁਣ ਆਪਾਂ ਸਰਕਾਰਾਂ ਦੇ ਵੀ ਸਿਸਟਮ ਕਹਿ ਦਿੰਦੇ ਆ ਬਈ ਜੇ ਆਪ ਪਾਰਟੀ ਆ ਗਈ ਆ ਤਾਂ ਬਈ ਖਰਿਆ ਕੀ ਹੋ ਜਾਣਾ ਆ ਜਾਂ ਕਿੱਦਾਂ, ਜਾਂ ਕਿਸੇ ਹੋਰ ਪਾਰਟੀ ਦਾ ਜਾਂ ਇੱਧਰਲਾ ਸਾਡੇ ਮੁਲਕ ਦਾ ਤੁਹਾਡੇ ਮੁਲਕ ਦਾ, ਜਿਹੜਾ ਸਿਸਟਮ ਨਹੀਂ ਠੀਕ ਹੈਗਾ ਉੱਥੇ ਦਾ। ਕਿਉਂਕਿ ਜਿਹੜਾ ਕੰਮ ਕਰਨਾ ਆ ਉਹ ਤਾਂ ਜਿਹੜਾ ਸਿਸਟਮ ਹੈਗਾ ਆ ਉਹਨੇ ਕਰਨਾ ਹੈ ਨਾ, ਚਾਹੇ ਜਥੇਦਾਰ ਕੁਝ ਵੀ ਕਰ ਲਵੇ।
ਜੀ।
ਤੇ ਜਿੰਨਾ ਚਿਰ ਉਹ ਸਿਸਟਮ ਨਹੀਂ ਠੀਕ ਹੁੰਦਾ, ਕੋਈ ਜ਼ਿੰਮੇਵਾਰ ਸੱਜਣ ਆ ਕੇ ਸਿਸਟਮ ਨਹੀਂ ਠੀਕ ਕਰਦਾ, ਓਨਾ ਚਿਰ ਉੱਥੇ ਕੁਝ ਨਹੀਂ ਹੋਣਾ। ਕੱਲਾ ਜਥੇਦਾਰ ਦਾ ਉੱਥੇ ਬਦਲ ਜਾਣਾ ਜਾਂ ਅਸੀਂ ਕਹਿ ਦਈਏ ਵੀ ਉਹ ਹੁਣ ਨਵਾਂ ਆਇਆ ਵੀ ਸ਼ਾਇਦ ਕੁਝ ਸਿੱਖ ਲਿਆ ਹੋਊਗਾ ਇਨ ਪੁਰਾਣਿਆਂ ਤੋਂ, ਪੁਰਾਣਿਆਂ ਨਾਲ ਕੀ ਹਸ਼ਰ ਹੋਇਆ ਉਹ ਤੋਂ ਸਿੱਖ ਲਿਆ ਹੋਊਗਾ, ਕੋਈ ਬਾਹਲੀ ਕੋਈ ਫਰਕ ਵਾਲੀ ਇਹਦੇ।
ਜੀ ਜੀ ਜੀ। ਪਰ ਇਹਦੇ ਵਿੱਚ ਮੈਂ ਵਾਰ-ਵਾਰ ਤੁਹਾਡੇ ਲੈਟਰ ਇਸ ਕਰਕੇ ਦਿਖਾ ਰਿਹਾ ਕਿ ਸੱਜੇ ਪਾਸੇ ਜਿਹੜੀ ਤਸਵੀਰ ਹੈ ਅਖਬਾਰਾਂ ਦੇ ਵਿੱਚ ਕੈਲੰਡਰ ਰਿਲੀਜ਼ ਕਰਨ ਵਾਲੀ, ਸਾਰਿਆਂ ਦੀਆਂ ਪੀਲੀਆਂ ਦਸਤਾਰਾਂ ਨੇ, ਨੀਲੀਆਂ ਦਸਤਾਰਾਂ ਨੇ, ਪਰ ਇਹ ਦਸਤਾਰਾਂ ਤਾਂ ਦਿਖ ਰਹੀਆਂ ਨੇ, ਖਾਕੀ ਕਚਹਿਰੇ ਨਹੀਂ ਦਿਖਦੇ ਪਏ, ਕਿਉਂਕਿ ਖਾਕੀ ਜੋ ਹੁਕਮ ਕਰਦਾ ਉਸ ਅਨੁਸਾਰ ਇਹਨਾਂ ਨੇ ਡੇਟਾਂ ਫਿਕਸ ਕਰਨੀਆਂ ਨੇ। ਪਰ ਹੁਣ ਤਾਂ ਮੈਂ ਸਰਦਾਰ ਪਰਮਜੀਤ ਸਿੰਘ ਸਰਨਾ ਦਾ ਨਾਮ ਕਿਉਂ ਲਿਆ? ਇੱਕ ਹੋਰ ਲੈਟਰ ਤੁਹਾਨੂੰ ਦਿਖਾਵਾਂਗਾ, ਇਹ ਵੀ ਤੁਹਾਡੇ ਵੱਲੋਂ ਅਕਾਲ ਤਖਤ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਲਿਖਿਆ ਗਿਆ। ਇੱਕ ਹੋਰ ਲੈਟਰ ਹੈ, ਪਤਾ ਨਹੀਂ ਕਿੰਨੇ ਕੁ ਤੁਹਾਡੇ ਵੱਲੋਂ ਲੈਟਰ ਨੇ ਅਖਬਾਰਾਂ ਦੇ ਵਿੱਚ, ਕੋਈ ਇਹੋ ਜਿਹਾ ਦਿਨ ਨਹੀਂ ਜਿਸ ਦਿਨ ਤੁਹਾਡਾ ਆਰਟੀਕਲ ਨਾ ਆਉਂਦਾ ਹੋਵੇ। ਪਰ ਪੰਜਾਬੀ ਪੜ੍ਹਨ ਦੇ ਵਿੱਚ ਕਮਜ਼ੋਰੀ ਹੈ ਜਾਂ ਡਾਇਰੈਕਸ਼ਨਾਂ ਦੇ ਵਿੱਚ ਕਮਜ਼ੋਰੀ ਹੈ? ਮੈਂ ਪਰਮਜੀਤ ਸਿੰਘ ਸਰਨਾ ਨੂੰ ਬਹੁਤ ਵਾਰੀ ਕਹਿ ਚੁੱਕਾ ਕਿ ਸਰਨਾ ਸਾਹਿਬ, ਤੁਹਾਡੇ ਕਮੇਟੀ ਦੀ ਬਲੀ ਉਸ ਤੋਂ ਬਾਅਦ ਤੁਹਾਡੇ ਪੈਰ ਨਹੀਂ ਜੇ ਲੱਗੇ, ਘੱਟੋ ਘੱਟ ਤੁਸੀਂ ਪੈਰ ਤਕੜੇ ਰੱਖੋ, ਸ਼੍ਰੋਮਣੀ ਕਮੇਟੀ ਤੁਹਾਡੇ ਥੱਲੇ ਹੈ, ਜਥੇਦਾਰ ਤੁਹਾਡੀ ਮਰਜ਼ੀ ਦਾ ਲਾਇਆ ਗਿਆ ਹੈ। ਹੁਣ ਕੀ ਮਜਬੂਰੀ ਹੈ? ਹੁਣ ਤਾਂ ਆਰਐਸਐਸ ਦਾ ਕਬਜ਼ਾ ਨਹੀਂ ਹੈ ਉੱਥੇ। ਆਰਐਸਐਸ ਤਾਂ ਪਹਿਲਾਂ ਸੀ, ਜਦੋਂ ਨਹੁੰ ਮਾਸ ਦਾ ਰਿਸ਼ਤਾ ਸੀ, ਉਹ ਤਾਂ ਰਿਸ਼ਤਾ ਹੀ ਟੁੱਟ ਗਿਆ। ਹੁਣ ਕੀ ਮਜਬੂਰੀ? ਤੁਹਾਨੂੰ ਕੀ ਲੱਗਦਾ ਹੁਣ ਕੀ ਮਜਬੂਰੀ ਹੈ? ਇਸ ਸਿਸਟਮ ਨੂੰ ਕਿਵੇਂ ਠੀਕ ਕੀਤਾ ਜਾਵੇ? ਸਿੱਖ ਕਿਵੇਂ ਇਤਬਾਰ ਕਰੇ ਕਿ ਮੈਂ 5 ਜਨਵਰੀ ਨੂੰ ਹੀ ਦਸ਼ਮੇਸ਼ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਹੈ, ਮੈਂ 14 ਅਪ੍ਰੈਲ ਨੂੰ ਹਮੇਸ਼ਾ ਦੀ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਉਣਾ, ਇਹਦੀ ਕੀ ਮਜਬੂਰੀ ਆ ਹੁਣ?
ਉਹ ਮਜਬੂਰੀ ਮੁੜ ਕੇ ਫਿਰ ਉੱਥੇ ਹੀ ਗੱਲ ਆ ਜਾਂਦੀ ਸਰਦਾਰ kuldip singh ji ਵੀ ਜਿਹੜਾ ਸਿਸਟਮ ਆ ਉੱਥੇ ਦਾ, ਜਿਹੜਾ ਕਮੇਟੀ ਦਾ ਪ੍ਰਧਾਨ ਆ ਜਾਂ ਸਕੱਤਰ ਆ ਜਾਂ ਕਿਸੇ ਗੁਰਦੁਆਰਾ ਸਾਹਿਬ ਦਾ ਮੈਨੇਜਰ ਆ ਜਾਂ ਧਰਮ ਪ੍ਰਚਾਰ ਕਮੇਟੀ ਦੇ ਵਿੱਚ ਹੈਗਾ ਆ, ਉਹ ਇਹ ਚਾਹੁੰਦਾ ਆ ਬਈ ਜਿੰਨੇ ਦਿਨ ਮੈਨੂੰ ਆ ਕੁਰਸੀ ਮਿਲੀ ਆ ਉਹ ਸੁੱਖ ਸਬੀਲੀ ਇਹਦੀ ਮਨਿਆਦ ਮੈਂ ਲੰਬੀ ਕਰ ਲਵਾਂ। ਜਿਵੇਂ ਅਵਤਾਰ ਸਿੰਘ ਮੱਕੜ ਕਰ ਗਿਆ ਜਾਂ ਪਹਿਲਾਂ ਗੁਰਚਰਨ ਸਿੰਘ ਟੌਹੜਾ ਦੀ ਸੀਗੀ, ਉਹ ਤਾਂ ਚਲੋ ਹੋਰ ਸਿਸਟਮ ਸੀ ਉਸ ਵੇਲੇ ਦਾ।
ਓਕੇ
ਹੁਣ ਅਵਤਾਰ ਸਿੰਘ ਮੱਕੜ ਇੰਨੇ ਸਾਲ ਲੰਬੀ ਕਿਉਂ ਕਰ ਗਿਆ? ਇਹ ਫੰਡ ਦੇ ਕੇ ਸਹਿਜਧਾਰੀਆਂ ਨੂੰ ਕੇਸ ਕਰਵਾਉਂਦਾ ਰਿਹਾ ਉੱਤੇ, ਜਿੰਨਾ ਚਿਰ ਉਹਦਾ ਫੈਸਲਾ ਨਹੀਂ ਹੁੰਦਾ ਤੇ ਓਨਾ ਚਿਰ ਮੇਰੀ ਪ੍ਰਧਾਨਗੀ ਆ, ਕਿਹਨੂੰ ਨਹੀਂ ਪਤਾ ਇਸ ਗੱਲ ਦਾ।
ਹੁਣ ਉੱਥੇ ਜਿਹੜਾ ਬੰਦਾ ਵੀ ਬਹਿੰਦਾ ਆ, ਜਿੱਦਣ ਕੋਈ ਇਦਾਂ ਦਾ ਆ ਜਾਵੇ ਮੇਰੀ ਕੁਰਸੀ ਰਹੇ ਨਾ ਰਹੇ, ਮੈਂ ਜੇ ਕੋਈ ਸਵਾਲ ਪੁੱਛਦਾ ਵੀ 2 + 2 ਕਿੰਨੇ ਹੁੰਦੇ ਆ ਤਾਂ ਮੈਂ 4 ਕਹਿ ਦੇਣਾ ਆ। ਇਦਾਂ ਦਾ ਕੋਈ ਜਿੰਨਾ ਚਿਰ ਉੱਥੇ ਨਹੀਂ ਆਉਂਦਾ ਉਨਾ ਚਿਰ ਇਹ ਮਸਲੇ ਹੱਲ ਨਹੀਂ ਹੋਣੇ।
ਹੂੰ
ਚਾਹੇ ਉੱਥੇ ਕੁਲਦੀਪ ਸਿੰਘ ਆ ਜਾਵੇ ਤੇ ਚਾਹੇ ਉੱਥੇ ਕੋਈ ਹੋਰ ਜਸਵੀਰ ਸਿੰਘ ਆ ਜਾਵੇ, ਇਹ ਜਿਹੜਾ ਸਿਸਟਮ ਨਹੀਂ ਜਿੰਨਾ ਚਿਰ ਉਹਦਾ ਚੇਂਜ ਹੁੰਦਾ ਉਨਾ ਚਿਰ ਇਹ ਮਸਲੇ ਹੱਲ ਸਾਡੇ ਨਹੀਂ ਹੋਣੇ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਾ ਹਾਂ ਸਿਧਾਂਤਕ ਤੌਰ ਦੇ ਉੱਤੇ।
ਜੀ।
ਸਾਰੇ ਹੀ ਆਪਾਂ ਰੋਜ਼ ਬਾਣੀ ਦਰਬਾਰ ਸਾਹਿਬ ਤੋਂ ਆਉਂਦੀ ਆ, ਦੇਖਦੇ ਆ, ਉਸ ਵੇਲੇ ਕੋਈ ਨਾ ਕੋਈ ਤੁਹਾਡੇ ਦਿਮਾਗ 'ਚ ਸਵਾਲ, ਕੋਈ ਸ਼ੰਕਾ ਕੋਈ ਪੈਦਾ ਹੋ ਜਾਂਦਾ ਤੇ ਉਹਦਾ ਸਮਾਧਾਨ ਕਿਹਨੇ ਕਰਨਾ ਆ। ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ ਵੀ ਬਾਣੀ ਦੇ ਵਿੱਚ ਬਸੰਤ ਰੁੱਤ ਚੇਤ ਤੇ ਵਿਸਾਖ ਮਹੀਨੇ ਦੀ ਆ, ਤੇ ਤੁਸੀਂ ਬਸੰਤ ਰਾਗ ਮਾਘ ਤੇ ਫੱਗਣ ਮਹੀਨੇ 'ਚ ਗਾਉਂਦੇ ਆ, ਵੀ ਇਹ ਕਿਵੇਂ ਸੰਭਵ ਹੋ ਗਿਆ?
ਹੂੰ
ਟੈਲੀਫੋਨ ਕੀਤਾ ਸਿੰਘ ਸਾਹਿਬ ਨੇ, ਮੈਂ ਉੱਥੇ ਫੋਨ ਚੱਕਿਆ, ਜਗਤਾਰ ਸਿੰਘ ਲੁਧਿਆਣੇ ਵਾਲੇ ਜਿਹੜੇ ਹੁੰਦੇ ਸੀਗੇ। ਇਹ ਤਾਂ ਜੀ ਕਹਿੰਦੇ ਗੁਰੂ ਸਾਹਿਬ ਨੇ ਮਰਜ਼ਾਦਾ ਚਲਾਈ ਆ। ਮੈਂ ਕਿਹਾ ਇਹ ਕਿਵੇਂ ਹੋ ਸਕਦਾ ਵੀ ਮਰਜ਼ਾਦਾ ਗੁਰੂ ਸਾਹਿਬ ਚਲਾ ਗਿਆ ਵੀ ਮਾਘ ਤਾਂ ਫੱਗਣ ਦੇ ਵਿੱਚ ਬਸੰਤ ਰਾਗ ਗਾਉਣਾ, ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖ ਗਿਆ ਬਈ ਬਸੰਤ ਰੁੱਤ ਚੇਤ ਤਾਂ ਵਿਸਾਖ ਦੀ ਹੁੰਦੀ ਆ, ਇਹ ਕਿਵੇਂ ਹੋ ਸਕਦਾ? ਅੱਛਾ ਜੀ ਤੁਸੀਂ ਫੇਰ ਫੋਨ ਕਰਿਓ, ਮੇਰਾ ਡਿਊਟੀ ਦਾ ਟਾਈਮ ਹੋ ਗਿਆ। ਲਓ ਆਹ ਜਵਾਬ ਹੈ ਜੀ ਮੇਰੇ ਸਵਾਲ ਦਾ।
ਹੂੰ ਯਾਨੀ ਤੁਹਾਡੇ ਕਹਿਣ ਤੋਂ ਭਾਵ ਕਿ ਕੋਈ ਵੀ ਬੰਦਾ ਸ਼੍ਰੋਮਣੀ ਕਮੇਟੀ ਦਾ ਹੋਵੇ ਜਾਂ ਜਥੇਦਾਰ ਹੋਵੇ, ਉਹ ਸੱਚ ਬੋਲਣ ਤੋਂ ਮੁਨਕਰ ਹੈ, ਇਹ ਕਿਹਾ ਜਾਵੇ।
ਹੁਣ ਆਸਾ ਦੀ ਵਾਰ ਆਸਾ ਦੀ ਵਾਰ ਗੁਰੂ ਗ੍ਰੰਥ, ਆਸਾ ਕੀ ਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ। ਵਾਰ ਦੀਆਂ ਪੌੜੀਆਂ ਦੇ ਨਾਲ ਗੁਰੂ ਸਾਹਿਬ ਜੀ ਨੇ ਜਿੰਨੇ ਠੀਕ ਸਮਝੇ ਉਹਨਾਂ ਨੇ ਨਾਲ ਉਹਦੇ ਸ਼ਲੋਕ ਲਾਏ ਹੋਏ ਆ। ਅੱਜ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਬਾਣੀ ਦੇ ਮੁਤਾਬਕ ਕੀਰਤਨ ਕਰਨਾ ਦੇ ਉੱਤੇ ਕੀ ਇਤਰਾਜ਼ ਆ? ਕਿਉਂ ਉਹਦੇ ਵਿੱਚ ਹੋਰ ਛੱਕੇ ਤੇ ਹੋਰ ਪੌੜੀਆਂ, ਦੋ ਤਿੰਨਾਂ ਪੌੜੀਆਂ ਬਾਅਦ ਹੋਰ ਸ਼ਬਦ ਪੜ੍ਹਿਆ ਜਾਂਦਾ? ਇਸ ਸਵਾਲ ਦਾ ਜਵਾਬ ਨਾ ਯੂਨੀਵਰਸਿਟੀਆਂ ਦੇ ਵਿਦਵਾਨਾਂ ਨੂੰ ਦਿੱਤਾ ਤੇ ਨਾ ਉੱਥੇ ਦੇ ਜਿਹੜੇ ਸਾਰੀ ਉਮਰ ਕੀਰਤਨ ਕਰ ਰਿਹਾ ਬੜੇ ਜਥਿਆਂ ਦੇ ਨਾਲ ਅਸੀਂ ਇਹ ਪੁੱਛਿਆ ਹੈਗਾ ਆ। ਬਸ ਜੀ ਰਵਾਇਤ ਤੁਰੀ ਆਉਂਦੀ ਆ, ਰਵਾਇਤ ਤੁਰੀ ਆਉਂਦੀ ਆ। ਜਦੋਂ ਕੰਮ ਇੱਥੇ ਖੜ ਜਾਵੇ ਵੀ ਰਵਾਇਤ ਤੁਰੀ ਆਉਂਦੀ ਆ ਤਾਂ ਫੇਰ ਘੱਟੋ ਘੱਟ ਅਸੀਂ ਸਿੱਖ ਤਾਂ ਨਹੀਂ ਅਖਵਾ ਸਕਦੇ ਫਿਰ ਗੁਰੂ ਦੇ, ਵੀ ਜੇ ਗੁਰੂ ਦੇ ਕਹੇ ਮੁਤਾਬਕ ਕਿਸੇ ਪੁਰਾਣੀ ਰਵਾਇਤ ਦਾ ਖੰਡਨ ਹੀ ਨਹੀਂ ਕਰ ਸਕਦੇ ਤੇ ਫਿਰ ਸਾਨੂੰ ਸਿੱਖ ਅਖਵਾਉਣ ਦਾ ਕੋਈ ਹੱਕ ਨਹੀਂ ਹੈ ਵੀ ਅਸੀਂ ਗੁਰੂ ਸਾਹਿਬ ਦੇ ਸਿੱਖ ਹੈਗੇ ਆ।
ਅੱਜ ਕੱਲ੍ਹ ਇੱਕ ਹੋਰ ਚਰਚਾ ਛਿੜ ਪਈ, ਇੱਕ ਪੰਥ ਤੇ ਦੋ ਗ੍ਰੰਥਾਂ ਵਾਲੀ, ਇਹਦੇ ਬਾਰੇ ਚੁੱਪ ਕਿਉਂ ਨੇ ਫਿਰ?
ਕਿ ਉਹਨਾਂ ਨੂੰ ਫਿਰ ਮੈਂ ਉੱਥੇ ਹੀ ਆਵਾਂ, ਮਾਫ ਕਰਨਾ, ਮੈਨੂੰ ਪਤਾ ਨਹੀਂ ਕਿਉਂ ਨਾਗਪੁਰ ਵਾਲੇ ਪਾਸੇ ਕਿੱਲੀ ਮੇਰੀ ਬਾਅਦ ਚ ਵਾਰ-ਵਾਰ ਚਲੀ ਜਾਂਦੀ ਹੈ। ਉਹ ਤਾਂ ਰਿਸ਼ਤਾ ਟੁੱਟ ਚੁੱਕਾ ਹੋਣਾ, ਹੁਣ ਤਾਂ ਰਿਸ਼ਤਾ ਹੀ ਹੈ ਨਹੀਂ। ਹੁਣ ਇਹ ਗੱਲਾਂ ਕਰੀ ਜਾਂਦੇ ਆ, ਜਥੇਦਾਰ ਵੀ ਚੁੱਪ ਹੈ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਚੁੱਪ ਹੈ।
ਹੁਣ ਇਹ ਜਿਹੜੀ ਜਿੱਦਾਂ ਕਹਿੰਦੇ ਹੁੰਦੇ ਆ ਵੀ ਖੜੇ ਪਾਣੀ 'ਚ ਠੀਮ ਮਾਰ ਕੇ ਦੇਖਦੇ ਆ ਬਈ ਕਿੰਨਾ ਕੁ ਹਲਚਲ ਪੈਦਾ ਹੁੰਦੀ ਆ। ਇਹ ਹੁਣ ਇਹ ਨਵੇਂ ਸਿਰਿਓਂ ਫੇਰ ਦਸਮ ਗ੍ਰੰਥ ਦਾ ਪ੍ਰਚਾਰ ਸ਼ੁਰੂ ਕੀਤਾ ਆ, ਪਰ ਜਵਾਬ ਇਹ ਵੀ ਨਹੀਂ ਦੇ ਰਿਹਾ ਸੱਜਣ ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਆ। ਮੈਂ ਕਹਿੰਦਾ ਵੀ ਮਤਭੇਦ ਹੋਣੇ ਕੋਈ ਮਾੜੀ ਗੱਲ ਨਹੀਂ, ਜਿੰਨਾ ਚਿਰ ਮਤਭੇਦ ਨਹੀਂ ਸਾਡੇ 'ਚ ਪੈਦਾ ਹੁੰਦੇ ਵਿਕਾਸ ਨਹੀਂ ਹੁੰਦਾ ਸਾਡਾ। ਮਤਭੇਦ ਹੋਣਗੇ, ਵਿਚਾਰ ਚਰਚਾ ਹੋਊਗੀ, ਕੋਈ ਨਵਾਂ ਰਾਹ, ਕੋਈ ਨਵੀਂ ਸਕੀਮ, ਕੋਈ ਨਵਾਂ ਸਾਡੇ ਮੂਹਰੇ ਆਈਡੀਆ ਆਊਗਾ, ਅਸੀਂ ਅੱਗੇ ਵਧਾਂਗੇ। ਇਹ ਪਰ ਵਿਚਾਰ ਕਰਨੀ ਤਾਂ ਫਰਜ਼ ਬਣਦਾ ਕਿ ਨਹੀਂ? ਹੁਣ ਮੈਂ ਇਸ ਕੈਲੰਡਰ ਦੇ ਹੱਕ 'ਚ ਆ, ਮੈਂ ਨਹੀਂ ਕਹਿੰਦਾ ਬਈ ਅੱਖਾਂ ਮੀਟ ਕੇ ਤਾਂ ਜੋ ਅਸੀਂ ਕਹਿੰਦੇ ਆ ਉਹਨੂੰ ਮੰਨ ਲਓ, ਅਸੀਂ ਨਹੀਂ ਇਹ ਗੱਲ ਕਹਿੰਦੇ।
ਅੱਛਾ,
ਪਰ ਵਿਚਾਰ ਤਾਂ ਕਰੋ ਵੀ ਕਿਹੜੀ ਤਰੀਕ ਗਲਤ ਆ, ਕਿਉਂ ਗਲਤ ਆ, ਕੀ ਲਿਖਿਆ ਆ ਪਿੱਛੇ, ਸਹੀ ਕੀ ਆ। ਹੁਣ ਮੋਟੇ ਤੌਰ ਦੇ ਉੱਤੇ ਆ ਵੀ ਸਾਲ ਦੀ ਪਰਿਭਾਸ਼ਾ ਕੀ ਆ। ਸਾਲ ਦੀ ਪਰਿਭਾਸ਼ਾ ਤੁਸੀਂ ਹੁਣ ਗੂਗਲ ਤੇ ਜਾਂ ਹੋਰ ਕਿਤੇ ਵੀ ਲੱਭ ਲਓ, ਉਹ ਸਮਾਂ ਜਿੰਨੇ ਸਮੇਂ 'ਚ ਧਰਤੀ ਸੂਰਜ ਦੁਆਲੇ ਇੱਕ ਚੱਕਰ ਪੂਰਾ ਕਰਦੀ ਆ, ਉਹ ਸਮਾਂ ਕਿੰਨਾ ਆ? ਉਹ ਸਮਾਂ ਹੈਗਾ ਆ 365.2422 ਡੇਜ਼ ਮੰਨਿਆ ਆ ਵਿਦਵਾਨਾਂ ਨੇ, 365 ਦਿਨ ਤਿੰਨ ਦਿਨ।
ਉਹ ਤਾਂ ਯੂਨੀਵਰਸਲ ਹੈ ਇੱਕ ਸੈਕਰਾਮੈਂਟੋ ਸਾਹਿਬ, ਉਹ ਤਾਂ ਯੂਨੀਵਰਸਲ ਹੈ। ਸਾਡੇ ਮਹਾਂਪੁਰਸ਼ ਜਿਹੜਾ ਸੀਨੇ ਬਸੀਨੇ ਕਹਿ ਕੇ ਨਹੀਂ ਤਾਂ ਉਹ ਮੰਨਣਾ ਸੀਨੇ ਬਸੀਨੇ ਵਾਲਾ ਹੈ ਨਾ ਸਾਡਾ ਤਾਂ।
ਹਾਂਜੀ, ਹੁਣ ਉਹ ਸੀਨੇ ਬਸੀਨੇ ਵਾਲਾ 15-20 ਮਿੰਟ ਵੱਧ ਆ। ਬਈ ਅੱਜ ਤੋਂ 100 ਹਜ਼ਾਰ ਸਾਲ ਪਹਿਲਾਂ, 1500 ਸਾਲ ਪਹਿਲਾਂ ਅੱਜ ਵਾਲੇ ਸਾਧਨ ਨਹੀਂ ਸਨ ਸਾਡੇ ਕੋਲੇ,
ਓਕੇ ਜੀ,
ਤੇ ਉਦੋਂ ਮਾੜੀ ਮੋਟੀ ਗਿਣਤੀ ਮਿਣਤੀ 'ਚ ਗਲਤੀ ਹੋ ਗਈ ਆ ਤੇ ਉਹਨੂੰ ਅੱਜ ਦਰੁਸਤ ਕਰਨ 'ਚ ਕੀ ਇਤਰਾਜ਼ ਆ? ਦੂਜਾ, ਅਸੀਂ ਕੈਲੰਡਰ ਨਾਲ ਲਈ ਬੈਠੇ ਆ 354 ਦਿਨਾਂ ਦੇ ਸਾਲ ਵਾਲਾ।
ਅੱਛਾ ਜੀ। ਸਰਦਾਰ ਸਰਬਜੀਤ ਸਿੰਘ ਜੀ, ਮੇਰਾ ਦਿਲ ਤਾਂ ਕਰਦਾ ਘੰਟਿਆਂ ਬੱਧੀ ਤੁਹਾਡੇ ਨਾਲ ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂ। ਇੱਕ ਮੈਂ ਤੁਹਾਡੇ ਵੱਲੋਂ, ਕਿਉਂਕਿ ਤੁਹਾਡੇ ਨਾਲ ਜਿਹੜੀ off the line off the air ਗੱਲਬਾਤ ਹੋਈ ਸੀ, ਕੀ ਤੁਸੀਂ ਇਸ ਚੈਲੰਜ ਨੂੰ ਕਬੂਲ ਕਰਦੇ ਹੋ ਕਿ ਕੋਈ ਵੀ ਵਿਦਵਾਨ ਹੋਰ ਪਾਸਿਓਂ ਆ ਕੇ ਤੁਹਾਡੇ ਨਾਲ ਸਿਰਫ ਕੈਲੰਡਰ ਸੰਬੰਧੀ, ਮੈਂ ਹੋਰ ਮੁੱਦਿਆਂ ਦੀ ਗੱਲ ਨਹੀਂ ਕਰਾਂਗਾ, ਉਸ ਸੰਬੰਧੀ ਡਿਬੇਟ ਕਰਨ ਲਈ ਤਿਆਰ ਹੋਵੇ? ਤੁਹਾਡੇ ਕੋਲ ਟਾਈਮ ਹੈ, ਤੁਸੀਂ ਕੱਢ ਸਕਦੇ ਹੋ ਸਮਾਂ?
ਹਾਂਜੀ ਵੀਰ ਜੀ ਨੂੰ ਮੈਂ ਆਕਾ ਸ਼ਬਦ ਜਿਹੜਾ ਤੁਸੀਂ ਵਰਤਿਆ, ਮੈਂ ਇਸ ਸ਼ਬਦ ਦੇ ਹੱਕ 'ਚ ਨਹੀਂ ਹੈਗਾ ਚੈਲੰਜ ਕਰਨ ਦੇ। ਹਾਂ, ਸੰਵਾਦ ਰਚਾਉਣ ਦੇ ਲਈ ਸਾਡਾ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ, ਜਿਹੜੀ ਉਹਨਾਂ ਦੀ ਚੰਗੀ ਜਾਂ ਸਹੀ ਤੱਥਾਂ ਦੇ ਆਧਾਰਿਤ ਗੱਲ ਹੋਊਗੀ ਜਾਂ ਉਹਨੂੰ ਮੰਨਣ ਦੇ ਵਿੱਚ ਸਾਡੀ ਧਿਰ ਨੂੰ ਕੋਈ ਇਤਰਾਜ਼ ਨਹੀਂ ਹੋਊਗਾ।
ਇਹੀ
ਜੇ ਕੋਈ ਸੱਜਣ ਉਦਮ ਕਰਨਾ ਚਾਹੁੰਦਾ ਆ ਤੇ ਸੰਵਾਦ ਦਾ ਕਰਨਾ ਆ, ਚੈਲੰਜ ਵਾਲੇ ਨਹੀਂ ਅਸੀਂ।
ਸੰਵਾਦ ਕਰਨਾ ਚਾਹੁੰਦਾ ਹੋਵੇ, ਇਹੀ ਹੈ ਸਿਆਣਪ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਇਹੀ ਹੈ ਸਿਆਣਪ। ਕਹਿੰਦੇ ਮੈਂ ਚੈਲੰਜ ਦੇ ਉੱਤੇ ਐਕਸੈਪਟ ਨਹੀਂ ਕਰਦਾ, ਪਰ ਸੰਵਾਦ ਕਰਨ ਲਈ ਮੈਂ ਤਿਆਰ ਹਾਂ। ਚੈਲੰਜ ਦਾ ਮਤਲਬ ਇਹ ਹੈ ਕਿ ਮੈਂ ਆ ਖੜਾ, ਆ ਜਾਓ ਜਿਹਨੇ ਆਉਣਾ। ਜਿਵੇਂ ਝੰਡੀ ਪੜਦੇ ਹੁੰਦੇ ਸੀ ਨਾ ਭਲਵਾਨ, ਆ ਚੈਲੰਜ ਹੈ। ਕਹਿੰਦਾ ਨਹੀਂ, ਆਓ ਸੰਵਾਦ ਕਰੋ। ਮੈਂ ਜਿਹਦੀ ਗੱਲ ਕਰ ਰਿਹਾ ਉਸ ਜਨਾਬ ਨੂੰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਮੈਸੇਜ ਘੱਲਿਆ। ਉਹਨਾਂ ਦਾ ਮੈਸੇਜ ਹੈ ਕਿ ਮੈਂ ਲਿਖਤਾਂ 'ਚ ਬਿਜ਼ੀ ਹਾਂ, ਮੇਰੇ ਕੋਲ 20 ਮਿੰਟ ਨਹੀਂ ਨੇ। ਚੜ੍ਹਦੀ ਕਲਾ ਰਹਿ ਕੇ ਗੁਰੂ ਗ੍ਰੰਥ ਤੇ ਗੁਰੂ ਗ੍ਰੰਥ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਰਬਜੀਤ ਸਿੰਘ ਸੈਕਰਾਮੈਂਟੋ, ਉਹਨਾਂ ਨੇ ਕਲੀਅਰ ਕੀਤਾ ਕਿ ਸੰਵਾਦ ਕਰਨ ਲਈ ਜਿਹੜਾ ਮਰਜ਼ੀ ਆਵੇ, ਪਲੇਟਫਾਰਮ Dillan Di Saanjh ਤੁਹਾਡਾ। ਅੱਜ ਦਾ ਪ੍ਰੋਗਰਾਮ ਸਮਾਪਤ ਕਰਨ ਦੀ ਦਿਓ ਆਗਿਆ। ਪ੍ਰਾਈਮ ਟਾਈਮ 6 ਵਜੇ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ ਤੇ 9 ਵਜੇ ਇਸ ਨੂੰ ਰਿਪੀਟ ਕੀਤਾ ਜਾਣਾ। ਪ੍ਰੋਗਰਾਮ ਦੇਖਣ, ਲਾਈਕ ਤੇ ਸ਼ੇਅਰ ਕਰਨ ਲਈ ਧੰਨਵਾਦ ਜੀ।